ਕੋਈ ਬਾਰਾਂ ਸਵਾ ਬਾਰਾਂ ਦਾ ਟਾਈਮ ਸੀ ਰਾਤ ਨੂੰ। ਉਸ ਟਾਈਮ ਉਹਨਾਂ ਨੇ ਮੇਰੇ 'ਤੇ ਮਤਲਬ ਮੇਰੇ ਰੂਮ 'ਚ ਵੜੇ ਨੇ। ਇੱਕ ਬੰਦਾ ਪਹਿਲਾਂ, ਉਹ ਲੇਡੀ ਨੇ ਵਾੜਿਆ ਪਹਿਲਾਂ, ਸਾਢੇ ਕੁ ਬਾਰਾਂ ਹੋ ਗਏ ਹੋਣਗੇ ਸ਼ਾਇਦ, ਮੈਂ ਪੱਕਾ ਨਹੀਂ ਕਹਿ ਸਕਦੀ। ਅਤੇ ਫਿਰ ਉਹ ਬਾਹਰ ਗਈ, ਫਿਰ ਉਹਨੇ ਕਿਚਨ 'ਚ ਮਤਲਬ ਉਹ ਦੇਖਿਆ ਵੀ ਕੋਈ ਕਿਚਨ 'ਚ ਕੋਈ ਹੈ ਤਾਂ ਨਹੀਂ ਅੰਦਰ, ਕੋਈ ਪਾਣੀ ਪੂਣੀ ਪੀਣ, ਅਤੇ ਕੋਈ ਹੈ ਨਹੀਂ ਸੀ, ਤਾਂ ਉਹਨੇ ਫਿਰ ਤਿੰਨ ਬੰਦੇ ਉੱਪਰੋਂ ਹੋਰ ਬੁਲਾ ਲਏ। ਫਿਰ ਉਹ ਆਪ ਵੀ ਅੰਦਰ ਵੜ ਗਈ, ਉਹਨੇ ਆਪ ਸਾਰਾ ਅੰਦਰੋਂ ਫਰੋਲ ਫਰਾਲ ਕੇ ਜੋ ਵੀ ਕੱਢਣਾ ਸੀ ਕੱਢ ਲਿਆ। ਅਤੇ ਫਿਰ ਉਹ ਪੰਦਰਾਂ ਕੁ ਮਿੰਟ ਬਾਅਦ ਬਾਹਰ ਨਿਕਲ ਗਈ ਅਤੇ ਉਹ ਤਿੰਨ ਬੰਦਿਆਂ ਨੇ ਮੈਨੂੰ ਇੱਕਦਮ ਆ ਕੇ ਅੰਦਰੋਂ ਨਾ ਉਹ ਕਰਤਾ, ਮੂੰਹ ਬੰਦ ਕਰਤਾ ਸਾਰਾ ਅਤੇ ਮੇਰੇ ਬਾਹਾਂ ਲਪੇਟਤੀਆਂ, ਦੇਖੋ ਜਿਵੇਂ ਨੀਲ ਪਏ ਹੋਏ ਨੇ ਨਾ, ਆਹ ਬੁੱਲ੍ਹ ਮੇਰੇ 'ਤੇ ਟੇਪ ਲਾਤੀ, ਟੇਪ ਮੇਰੇ ਸਿਰ 'ਤੇ ਵੀ, ਸਾਰੇ ਮੇਰੇ ਲੱਤਾਂ ਬੰਨ੍ਹਤੀਆਂ, ਮਤਲਬ ਬਹੁਤ ਮੈਨੂੰ ਬੁਰੀ ਤਰ੍ਹਾਂ ਉਹਨਾਂ ਨੇ ਜਕੜ ਲਿਆ। ਮੈਨੂੰ ਨਸ਼ਾ ਦਿੱਤਾ ਹੋਇਆ ਸੀ ਮੈਨੂੰ। ਫਿਰ ਉਹ ਇੱਕਦਮ, ਮੈਂ ਕਿਹਾ ਕੀ ਕਰ ਰਹੇ ਹੋ ਤੁਸੀਂ? ਮੈਂ ਹੱਥ ਬੰਨੇ, ਮੈਂ ਕਿਹਾ ਮੈਨੂੰ ਛੱਡ ਦਿਓ, ਮੇਰਾ ਸਾਹ ਘੁੱਟ ਰਿਹਾ। ਅਤੇ ਉਹ ਕਹਿੰਦੇ ਜੇ ਅਸੀਂ ਸਾਹ ਘੁੱਟ ਰਿਹਾ ਤਾਂ ਤੈਨੂੰ ਮਾਰ। ਬੇਟਾ ਮੇਰਾ ਗਿਆ ਹੋਇਆ ਸੀ ਬੈਂਗਲੌਰ, ਇਹਨੇ ਕਿਤੇ ਦੇਖ ਲਈ ਸੀ, ਮਤਲਬ ਕੈਮਰਾ ਖੋਲ੍ਹ ਕੇ ਦੇਖਿਆ ਹੋਣਾ ਇਹਨੇ ਵੀ ਘਰੇ ਠੀਕ ਠਾਕ ਹੈ। ਇਹਨੇ ਪਹਿਲਾਂ ਜਾਂਦੀ ਬਾਹਰ ਦੇਖੀ ਹੈ ਲੇਡੀ, ਫਿਰ ਇਹਨੇ ਕਿਹਾ ਵੀ ਕੋਈ ਇਹ ਰਾਤ ਨੂੰ ਕਿਉਂ ਜਾ ਰਹੀ ਹੈ ਬਾਹਰ। ਫਿਰ ਇਹਨੇ ਅੰਦਰਲਾ ਲਾਇਆ ਕੈਮਰਾ, ਫਿਰ ਇਹ ਕਹਿੰਦਾ ਵੀ ਇਹਨੇ ਆਪਦੇ ਫਰੈਂਡਸ ਨੂੰ ਫੋਨ ਕੀਤਾ, ਤੁਸੀਂ ਜੋ ਵੀ ਮਤਲਬ ਛੇਤੀ ਪਹੁੰਚੋ ਵੀ ਮੇਰੀ ਮੰਮੀ ਨੂੰ ਮਾਰਤਾ ਉਹਨਾਂ ਨੇ।
ਕੀ ਨਾਮ ਸੀ ਨੌਕਰਾਣੀ ਦਾ ਤੇ ਕਿੰਨਾ ਕੁ ਸਮਾਂ ਹੋ ਚੁੱਕਾ ਤੁਹਾਡੇ ਕੋਲ ਕੰਮ ਕਰਦੇ?
ਉਹਦਾ ਨਾਮ ਮਨੀਸ਼ਾ ਸੀਗਾ ਅਤੇ ਉਹਨੂੰ ਹੋ ਗਏ ਸੀ ਵੀਹ ਅਠਾਰਾਂ ਵੀਹ ਦਿਨ, ਅਠਾਰਾਂ ਕੁ ਦਿਨ ਲਾ ਲਓ ਸੀਗੇ। ਅਤੇ ਉਹ ਬੜੀ ਠੀਕ ਰਹਿ ਰਹਿ ਰਹੀ ਸੀ, ਕੋਈ ਮੈਨੂੰ ਲੱਗਦਾ ਨਹੀਂ ਸੀ ਵੀ ਕੋਈ ਐਵੇਂ ਦੀ ਹੋਊਗੀ। ਉਹ ਉੱਪਰੋਂ ਕੋਈ ਚੀਜ਼ ਲੈ ਕੇ ਆਈ, ਫਿਰ ਇਹ ਸ਼ਾਇਦ ਪਿੱਛੇ ਕੁੱਟ ਕੇ ਲਿਆਈ ਜਾਂ ਕਿਵੇਂ, ਮੈਨੂੰ ਨਹੀਂ ਪਤਾ, ਉਹ ਦੇਖਿਆ ਨਹੀਂ। ਇਹਨੇ ਐਂ ਪਲੇਟ ਜਿਹੀ ਕਰਕੇ ਨਾ ਉਹਦੇ ਵਿੱਚ ਮਿਕਸ ਕਰਤਾ ਉਹ ਉਹਨੇ ਕੀ ਸਾਗ 'ਚ ਜਿੰਨਾ ਕੁ ਅਸੀਂ ਖਾਣਾ ਸੀ। ਬੰਦਾ ਮੋਟਾ ਜਿਹਾ ਸੀ, ਵਾਲ ਛੋਟੇ ਛੋਟੇ ਸੀ ਉਹਦੇ। ਉਹ ਮੇਰੇ ਆਏ ਮੂੰਹ 'ਤੇ ਉੱਪਰ ਕਹਿੰਦਾ ਮਰਨਾ ਕਿ ਜਿਉਣਾ, ਜੇ ਮਰਨਾ ਤਾਂ ਬੋਲ, ਜੇ ਨਹੀਂ ਮਰਨਾ ਤਾਂ ਚੁੱਪ ਕਰ ਜਾ। ਮੈਂ ਚੁੱਪ ਕਰ ਗਈ। ਫਿਰ ਮੈਂ ਕਿਹਾ ਚਲੋ ਇਸ ਤੋਂ ਚੰਗਾ ਵੀ ਲੈ ਜਾਣ ਦਿਓ ਜੋ ਲੈ ਜਾਂਦੇ ਨੇ। ਫਿਰ ਕਹਿੰਦੇ ਦੱਸ ਕਿੱਥੇ ਹੈ ਮਾਲ, ਕਿੱਥੇ ਹੈ? ਮੈਂ ਕਿਹਾ ਮਾਲ ਤਾਂ ਦੱਸੂਗੀ ਜੇ ਮੈਨੂੰ ਖੋਲੋਗੇ। ਅਤੇ ਪਰ ਉਹਨਾਂ ਨੇ ਨਹੀਂ ਖੋਲ੍ਹਿਆ। ਫਿਰ ਉਹ ਆਪ ਹੀ ਮਤਲਬ ਉਹਨੂੰ ਪਤਾ ਸੀ ਮਨੀਸ਼ਾ ਨੂੰ ਆਲਮੋਸਟ ਵੀ ਕਿੱਥੇ ਮੈਂ ਪਰਸ ਪੁਰਸ ਰੱਖਦਾ। ਇੱਕ ਰਿੰਗ ਤਾਂ ਮੇਰੇ ਪਾਈ ਵੀ ਸੀ ਜਿਹੜੀ ਉਹ ਬਾਅਦ 'ਚ ਕੱਢੀ ਹੈ। ਫਿਰ ਮੇਰਾ ਪਰਸ ਇਹਨਾਂ ਨੇ ਸਾਰਾ ਫਰੋਲਿਆ। ਉਹਨਾਂ ਕੋਲ ਇੱਕ ਉਹ ਸੀ ਰੋਡ ਜੀ ਸੀ, ਉਹਦੇ ਮੂਹਰੇ ਜਿਵੇਂ ਕੱਪੜਾ ਕੀ ਕਹਿੰਦੇ ਨੇ ਉਹਨੂੰ ਲੱਗਿਆ ਵਾ ਹੁੰਦਾ ਕੁਹਾੜੀ ਟਾਈਪ ਜਿਵੇਂ ਹੈ ਨਾ, ਵੀ ਉਹ ਮੇਰੇ ਇੱਥੇ ਧਰ ਲਿਆ। ਕਹਿੰਦੇ ਵੀ ਜੇ ਤੁਸੀਂ ਬੋਲੋਗੇ ਤਾਂ ਤੁਹਾਨੂੰ ਮਾਰ ਦਾਂਗੇ। ਔਰ ਉਹ ਪੋਸੀਬਲ ਸੀਗਾ।
ਇੰਤਜ਼ਾਮ ਪੂਰੇ ਕਰਕੇ ਆਏ ਸੀ, ਜੇ ਕੋਈ ਹੱਲਾ ਗੁੱਲਾ ਨਾ ਹੁੰਦਾ ਮੌਕੇ ਤੇ ਪਰਿਵਾਰ ਦੇ ਨਾ ਹੁੰਦਾ ਤਾਂ ਲੱਗਦਾ ਵੀ ਕਿਤੇ ਨਾ ਕਿਤੇ ਮਾਰ ਵੀ ਸਕਦੇ ਸੀ।
ਨਹੀਂ, ਜੇ ਬੇਟੇ ਦਾ ਫੋਨ ਨਾ ਆਉਂਦਾ, ਲੋਕ ਨਾ ਆਉਂਦੇ ਇੱਥੇ, ਫਿਰ ਤਾਂ ਪੱਕਾ ਸਾਨੂੰ ਤਿੰਨਾਂ ਨੂੰ ਮਾਰ ਕੇ ਜਾਂਦੇ ਤੇ ਸਾਰਾ ਘਰ ਲੁੱਟ ਕੇ ਲੈ ਕੇ ਜਾਂਦੇ। ਉਹ ਤਾਂ ਹੰਡਰਡ ਪਰਸੈਂਟ ਉਹਨਾਂ ਕੋਲ ਸਮਾਨ ਹੀ ਇੰਨਾ ਸੀ।
ਕਿੰਨੇ ਕੁ ਦੀ ਚੋਰੀ ਹੋਈ ਹੈ, ਕੀ ਕੀ ਸਮਾਨ ਲੈ ਚੁੱਕੇ, ਕਿੰਨੇ ਕੁ ਲੱਖ ਦਾ ਨੁਕਸਾਨ ਹੈ?
ਢਾਈ ਲੱਖ ਦਾ ਲਾ ਲਓ ਬਸ।
ਬੀਤੇ ਦਿਨ ਪਟਿਆਲਾ ਦੇ ਪਿੰਡ ਇੰਦਰਪੁਰਾ ਦੀ ਇੱਕ ਸੀਸੀਟੀਵੀ ਲਗਾਤਾਰ ਵਾਇਰਲ ਹੁੰਦੀ ਹੈ ਤੇ ਉਸ ਤੋਂ ਬਾਅਦ ਜਦੋਂ ਇਸ ਚੀਜ਼ ਨੂੰ ਹਾਈਲਾਈਟ ਕੀਤਾ ਜਾਂਦਾ ਤਾਂ ਪਤਾ ਲੱਗਦਾ ਇਸ ਮਾਮਲੇ ਦੇ ਵਿੱਚ ਇੱਕ ਕੋਠੀ ਵਿੱਚ ਰਹਿੰਦੇ ਬਜ਼ੁਰਗ ਔਰਤ ਤੇ ਉਹਨਾਂ ਦੀ ਨੂੰਹ ਤੇ ਪੁੱਤਰ ਨੂੰ ਖਾਣੇ ਦੇ ਵਿੱਚ ਕੋਈ ਨਸ਼ੀਲੀ ਵਸਤੂ ਮਿਲਾ ਕੇ ਬੇਹੋਸ਼ ਕਰ ਦਿੱਤਾ ਜਾਂਦਾ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਚੌਂਕਾਉਣ ਵਾਲੀ ਗੱਲ ਇਹ ਸੀਗੀ ਕਿ ਪਰਿਵਾਰ ਦੇ ਜਿਹੜੇ ਸਭ ਤੋਂ ਵੱਡੇ ਬਜ਼ੁਰਗ ਨੇ ਹਰਪ੍ਰੀਤ ਜੀ, ਉਹਨਾਂ ਨੂੰ ਬੰਨ੍ਹ ਦਿੱਤਾ ਗਿਆ ਹੈ, ਹੱਥ ਪੈਰਾਂ ਦੇ ਉੱਪਰ ਟੇਪ ਲਪੇਟ ਦਿੱਤੀ ਗਈ ਹੈ, ਮੂੰਹ ਦੇ ਉੱਪਰ ਟੇਪ ਲਪੇਟ ਦਿੱਤੀ ਗਈ ਹੈ, ਜਿਸ ਦੀਆਂ ਫੋਟੋਜ਼ ਲਗਾਤਾਰ ਵਾਇਰਲ ਹੋ ਰਹੀਆਂ ਨੇ। ਤੇ ਸਵਾਲ ਇਹ ਖੜਾ ਹੁੰਦਾ ਹੈ ਕਿ ਆਖਰਕਾਰ ਇੱਦਾਂ ਹੌਸਲੇ ਚੋਰਾਂ ਦੇ ਖੁੱਲੇ ਕਿਉਂ ਹੋਏ ਨੇ ਤੇ ਲੋਕ ਦਹਿਸ਼ਤ ਦੇ ਵਿੱਚ ਨੇ ਕਿ ਆਖਰਕਾਰ ਇਸ ਤਰੀਕੇ ਦੇ ਨਾਲ ਅਗਰ ਘਰ ਦੇ ਵਿੱਚ ਅਸੀਂ ਨੌਕਰ ਰੱਖਣੇ ਨੇ ਤਾਂ ਕਿਸ ਤਰੀਕੇ ਦੇ ਨਾਲ ਰੱਖੀਏ, ਅਗਰ ਨੌਕਰ ਸਾਡੇ ਨਾਲ ਵਿਸ਼ਵਾਸਘਾਤ ਕਰਨਗੇ, ਇੱਕ ਪੂਰਨ ਤੌਰ ਤੇ ਅਸੀਂ ਉਹਨਾਂ ਨੂੰ ਪਰਿਵਾਰ ਦੇ ਵਾਂਗ ਸਮਝਦੇ ਹਾਂ ਤੇ ਉਸ ਤੋਂ ਬਾਅਦ ਇਹੋ ਜਿਹੀ ਘਟਨਾ ਦਾ ਸਾਹਮਣਾ ਕਰਨਾ ਪੈਂਦਾ। ਮਾਮਲੇ ਦੀ ਜਾਣਕਾਰੀ ਦੇਣ ਦੇ ਬਾਅਦ ਸਾਡੇ ਨਾਲ ਹਰਪ੍ਰੀਤ ਜੀ ਮੌਜੂਦ ਨੇ। ਜਦੋਂ ਉਸ ਰਾਤ ਘਟਨਾ ਹੁੰਦੀ ਹੈ ਤੇ ਘਰ ਦੇ ਵਿੱਚ ਮੌਜੂਦ ਸਨ, ਇਹਨਾਂ ਦੇ ਨਾਲ ਉਹਨਾਂ ਦੀ ਨੂੰਹ ਤੇ ਉਹਨਾਂ ਦਾ ਪੋਤਰਾ ਮੌਜੂਦ ਸੀ। ਗੱਲਬਾਤ ਨਾਲ ਕਰਦੇ ਹਾਂ। ਹਰਪ੍ਰੀਤ ਜੀ, ਕਿੰਨੇ ਕੁ ਵਜੇ ਦਾ ਸਮਾਂ ਸੀ ਜਿਹੜਾ ਇਹ ਘਟਨਾ ਜਿਹੜੀ ਵਾਪਰੀ?
ਇਹ ਕੋਈ ਬਾਰਾਂ ਸਵਾ ਬਾਰਾਂ ਦਾ ਟਾਈਮ ਸੀ ਰਾਤ ਨੂੰ। ਉਸ ਟਾਈਮ ਇਹਨਾਂ ਨੇ ਮੇਰੇ 'ਤੇ ਮਤਲਬ ਮੇਰੇ ਰੂਮ 'ਚ ਵੜੇ ਨੇ। ਇੱਕ ਬੰਦਾ ਪਹਿਲਾਂ, ਉਹ ਲੇਡੀ ਨੇ ਵਾੜਿਆ ਪਹਿਲਾਂ, ਸਾਢੇ ਕੁ ਬਾਰਾਂ ਹੋ ਗਏ ਹੋਣਗੇ ਸ਼ਾਇਦ, ਮੈਂ ਪੱਕਾ ਨਹੀਂ ਕਹਿ ਸਕਦੀ। ਅਤੇ ਫਿਰ ਉਹ ਬਾਹਰ ਗਈ, ਫਿਰ ਉਹਨੇ ਕਿਚਨ 'ਚ ਮਤਲਬ ਉਹ ਦੇਖਿਆ ਵੀ ਕੋਈ ਕਿਚਨ 'ਚ ਕੋਈ ਹੈ ਤਾਂ ਨਹੀਂ ਅੰਦਰ, ਕੋਈ ਪਾਣੀ ਪੂਣੀ ਪੀਣ, ਅਤੇ ਕੋਈ ਹੈ ਨਹੀਂ ਸੀ, ਤਾਂ ਉਹਨੇ ਫਿਰ ਤਿੰਨ ਬੰਦੇ ਉੱਪਰੋਂ ਹੋਰ ਬੁਲਾ ਲਏ। ਫਿਰ ਉਹ ਆਪ ਵੀ ਅੰਦਰ ਵੜ ਗਈ, ਉਹਨੇ ਆਪ ਸਾਰਾ ਅੰਦਰੋਂ ਫਰੋਲ ਫਰਾਲ ਕੇ ਜੋ ਵੀ ਕੱਢਣਾ ਸੀ ਕੱਢ ਲਿਆ ਅਤੇ ਫਿਰ ਉਹ ਪੰਦਰਾਂ ਕੁ ਮਿੰਟ ਬਾਅਦ ਬਾਹਰ ਨਿਕਲ ਗਈ ਅਤੇ ਉਹ ਤਿੰਨ ਬੰਦਿਆਂ ਨੇ ਮੈਨੂੰ ਇੱਕਦਮ ਆ ਕੇ ਅੰਦਰੋਂ ਨਾ ਉਹ ਕਰਤਾ, ਮੂੰਹ ਬੰਦ ਕਰਤਾ ਸਾਰਾ ਅਤੇ ਮੇਰੇ ਬਾਹਾਂ ਲਪੇਟਤੀਆਂ, ਦੇਖੋ ਜਿਵੇਂ ਨੀਲ ਪਏ ਹੋਏ ਨੇ ਨਾ, ਆਹ ਬੁੱਲ ਮੇਰੇ 'ਤੇ ਟੇਪ ਲਾਤੀ, ਟੇਪ ਮੇਰੇ ਸਿਰ 'ਤੇ ਵੀ, ਸਾਰੇ ਮੇਰੇ ਲੱਤਾਂ ਬੰਨ੍ਹਤੀਆਂ, ਮਤਲਬ ਬਹੁਤ ਮੈਨੂੰ ਬੁਰੀ ਤਰ੍ਹਾਂ ਉਹਨਾਂ ਨੇ ਜਕੜ ਲਿਆ। ਮਤਲਬ ਮੈਨੂੰ ਨਸ਼ਾ ਦਿੱਤਾ ਹੋਇਆ ਸੀ ਮੈਨੂੰ। ਫਿਰ ਉਹ ਇੱਕਦਮ, ਮੈਂ ਕਿਹਾ ਕੀ ਕਰ ਰਹੇ ਹੋ ਤੁਸੀਂ? ਮੈਂ ਹੱਥ ਬੰਨੇ, ਮੈਂ ਕਿਹਾ ਮੈਨੂੰ ਛੱਡ ਦਿਓ, ਮੇਰਾ ਸਾਹ ਘੁੱਟ ਰਿਹਾ। ਅਤੇ ਉਹ ਕਹਿੰਦੇ ਜੇ ਅਸੀਂ ਸਾਹ ਘੁੱਟ ਰਿਹਾ ਤਾਂ ਤੈਨੂੰ ਮਾਰ ਦਿੰਦੇ ਹਾਂ ਅਸੀਂ।
ਪਤਾ ਲੱਗ ਗਿਆ ਸੀਗਾ ਕਿ ਉਸ ਨੌਕਰਾਣੀ ਦੇ ਨਾਲ ਜਿਹੜੇ ਤਿੰਨ ਬੰਦੇ ਘਰ ਦੇ ਵਿੱਚ ਦਾਖਲ ਹੋਏ ਨੇ, ਤੁਹਾਨੂੰ ਪਤਾ ਲੱਗਿਆ ਇਸ ਚੀਜ਼ ਦਾ ਪਹਿਲਾਂ ਜਾਂ ਬਾਅਦ ਚ ਪਤਾ ਲੱਗਿਆ?
ਨਹੀਂ, ਮੈਨੂੰ ਜਦੋਂ ਮੇਰੇ ਕਮਰੇ 'ਚ ਵੜੇ ਨੇ ਮੈਨੂੰ ਉਦੋਂ ਹੀ ਪਤਾ ਲੱਗਿਆ, ਪਹਿਲਾਂ ਮੈਨੂੰ ਨਹੀਂ ਪਤਾ ਲੱਗਿਆ। ਅਤੇ ਇਹ ਬੇਟਾ ਮੇਰਾ ਗਿਆ ਹੋਇਆ ਸੀ ਬੈਂਗਲੌਰ, ਇਹਨੇ ਕਿਤੇ ਦੇਖ ਲਈ ਸੀ, ਮਤਲਬ ਕੈਮਰਾ ਖੋਲ੍ਹ ਕੇ ਦੇਖਿਆ ਹੋਣਾ ਇਹਨੇ ਵੀ ਘਰੇ ਠੀਕ ਠਾਕ ਹੈ। ਇਹਨੇ ਪਹਿਲਾਂ ਜਾਂਦੀ ਬਾਹਰ ਦੇਖੀ ਹੈ ਲੇਡੀ, ਫਿਰ ਇਹਨੇ ਕਿਹਾ ਵੀ ਕੋਈ ਇਹ ਰਾਤ ਨੂੰ ਕਿਉਂ ਜਾ ਰਹੀ ਹੈ ਬਾਹਰ, ਫਿਰ ਇਹਨੇ ਅੰਦਰਲਾ ਲਾਇਆ ਕੈਮਰਾ। ਫਿਰ ਇਹ ਕਹਿੰਦਾ ਵੀ ਇਹਨੇ ਆਪਦੇ ਫਰੈਂਡਸ ਨੂੰ ਫੋਨ ਕੀਤਾ ਅਤੇ ਬਾਕੀ ਮੇਰੇ ਰਿਸ਼ਤੇਦਾਰ ਰਹਿੰਦੇ ਨੇ ਇੱਥੇ ਸਿਸਟਰਸ, ਅਤੇ ਉਹਨਾਂ ਨੂੰ ਫੋਨ ਕੀਤਾ ਵੀ ਤੁਸੀਂ ਜੋ ਵੀ ਮਤਲਬ ਛੇਤੀ ਪਹੁੰਚੋ ਵੀ ਮੇਰੀ ਮੰਮੀ ਨੂੰ ਮਾਰਤਾ ਉਹਨਾਂ ਨੇ, ਵੀ ਮੇਰੀ ਮੰਮੀ ਨੂੰ ਬਚਾ ਲਓ ਜਾ ਕੇ, ਵੀ ਪਰ ਮਾਰਤੇ ਹੋਣਗੇ ਹੁਣ, ਉਹਨੂੰ ਐਂ ਹੋ ਗਿਆ ਵੀ ਮੇਰੇ ਮਾਰ ਹੀ ਦਿੱਤੇ ਹੋਣਗੇ। ਅਤੇ ਫਿਰ ਇਹਦੇ ਫਰੈਂਡ ਸੀ ਸਾਰੇ ਉਸੇ ਟਾਈਮ ਮਤਲਬ ਪੰਦਰਾਂ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਪਹੁੰਚ ਗਏ।
ਇੱਥੋਂ ਇੰਦਰਪੁਰੇ ਦਾ ਵੀ ਦੇ ਬ- ਬ- ਬੰਦੇ ਵੀ ਆ ਗਏ, ਤਿੰਨ ਪੰਜ ਛੇ ਬੰਦੇ ਸੀਗੇ, ਜ਼ਿਆਦਾ ਹੀ ਹੋਣਗੇ। ਉਹਨਾਂ ਨੇ ਫਿਰ ਫਾਇਰਿੰਗ ਕੀਤੀ ਬਾਹਰ ਆ ਕੇ, ਅਤੇ ਫਾਇਰਿੰਗ ਕਰਕੇ ਉਹਨਾਂ ਨੇ ਮਤਲਬ ਜਦੋਂ ਉਹਨਾਂ ਨੂੰ ਸੁਣੀ ਆਵਾਜ਼ ਫਾਇਰਿੰਗ ਦੀ, ਅਤੇ ਉਹਨਾਂ ਨੇ ਵੀ ਆ ਕੇ ਦਰਵਾਜ਼ਾ ਖੜਕਾਇਆ। ਮੇਰੇ ਜਿਹੜੇ ਸਿਸਟਰਸ ਨੇ, ਉਹਨਾਂ ਨੇ ਬਾ ਦਰਵਾਜ਼ਾ ਖੜਕਾਇਆ ਜ਼ੋਰ ਜ਼ੋਰ ਦੀ, ਉਹਨਾਂ ਨੂੰ ਸਮਝ ਆ ਗਈ। ਉਹ ਫਿਰ ਉਹ ਇੱਕਦਮ ਕੋਠੇ 'ਤੇ ਚੜ੍ਹ ਗਏ ਉੱਪਰ ਅਤੇ ਉਹ ਭੱਜ ਗਏ। ਮਤਲਬ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉਹ ਉੱਧਰੋਂ ਦੀ ਫਿਰ ਉਹ ਪਿੱਛੇ ਪੌੜੀ ਹੈ ਇੱਕ, ਉਹ ਉੱਧਰ ਦੀ ਵੀ ਚੜ੍ਹਨ ਲੱਗ ਗਏ। ਅਤੇ ਉਹ ਪਰ ਉਹ ਪਿੱਛੇ ਸਾਡੇ ਸ਼ੈੱਡ ਨੇ, ਉੱਥੋਂ ਦੀ ਛਾਲਾਂ ਮਾਰ ਮਾਰ ਕੇ ਉਹ ਫਿਰ ਉਹਦੇ 'ਚ ਚਲੇ ਗਏ ਆਪਣਾ।
ਕੀ ਨਾਮ ਸੀ ਨੌਕਰਾਣੀ ਦਾ ਤੇ ਕਿੰਨਾ ਕੁ ਸਮਾਂ ਹੋ ਚੁੱਕਾ ਤੁਹਾਡੇ ਕੋਲ ਕੰਮ ਕਰਦੇ?
ਉਹਦਾ ਨਾਮ ਮਨੀਸ਼ਾ ਸੀਗਾ ਅਤੇ ਉਹਨੂੰ ਹੋ ਗਏ ਸੀ ਵੀਹ ਅਠਾਰਾਂ ਵੀਹ ਦਿਨ, ਅਠਾਰਾਂ ਕੁ ਦਿਨ ਲਾ ਲਓ ਹੋ ਗਏ ਸੀਗੇ। ਅਤੇ ਉਹ ਬੜੀ ਠੀਕ ਰਹਿ ਰਹਿ ਰਹੀ ਸੀ, ਕੋਈ ਮੈਨੂੰ ਲੱਗਦਾ ਨਹੀਂ ਸੀ ਵੀ ਕੋਈ ਐਵੇਂ ਦੀ ਹੋਊਗੀ। ਪਤਾ ਨਹੀਂ ਕਿਤੇ ਸਬਕੌਂਸ਼ੀਅਸ ਮਾਇੰਡ 'ਚ ਮੈਨੂੰ ਲੱਗਦਾ ਹੁੰਦਾ ਸੀਗਾ ਵੀ ਕਿਤੇ ਐਵੇਂ ਹੀ ਨਾ ਕੋਈ ਬੰਦੇ ਬੰਦੇ ਬੁਲਾ ਲਏ। ਕਦੇ ਵੈਸੇ ਲੱਗਿਆ ਨਹੀਂ, ਫਿਰ ਵੀ ਮੈਂ ਉਹਨੂੰ ਮਤਲਬ ਠੀਕ ਹੀ ਕਹਿੰਦੀ।
ਹਰਕਤਾਂ ਤੋਂ ਕਹਿੰਦੇ ਨੇ ਪਤਾ ਲੱਗ ਜਾਂਦਾ, ਬਜ਼ੁਰਗੋ ਤੁਹਾਡਾ ਤਜਰਬਾ ਵੀ ਹੋਣਾ ਕਿ ਹਰਕਤਾਂ ਤੋਂ ਕਦੀ ਡਾਊਟ ਹੋਇਆ ਸੀ ਕਿਸ ਤਰੀਕੇ ਦੀ ਕਹਾਣੀ?
ਕਦੇ ਮਤਲਬ ਮੇਰੇ ਸਬਕੌਂਸ਼ੀਅਸ ਮਾਇੰਡ 'ਚ ਪਤਾ ਨਹੀਂ ਕਿਉਂ ਮੇਰੇ ਕਦੇ ਆਇਆ ਸੀ ਵੀ ਜੇ ਕੀ ਪਤਾ ਇਹ ਬੰਦੇ ਬੁਲਾ ਲਏ ਫੇਰ ਕਦੇ, ਪਰ ਲੱਗਿਆ ਨਹੀਂ ਮੈਨੂੰ। ਮਤਲਬ ਮੈਂ ਇਹ ਗੱਲ ਜ਼ਾਹਰ ਨਹੀਂ ਕਿਸੇ ਕੋਲ ਕਰ ਸਕੀ, ਮਤਲਬ ਮੈਨੂੰ ਕਰਨੀ ਚਾਹੀਦੀ ਸੀ ਜਿਹੜੀ ਮੈਂ, ਪਰ ਜ਼ਾਹਰ ਨਹੀਂ ਕਰ ਸਕੀ। ਮਤਲਬ ਇਹ ਹੋਇਆ ਮੇਰੇ ਨਾਲ। ਪਰ ਮੈਨੂੰ ਬਿਲਕੁਲ ਸੁਰਤ ਨਹੀਂ ਸੀ ਉਸ ਟਾਈਮ, ਬਿਲਕੁਲ ਪਤਾ ਨਹੀਂ ਲੱਗਿਆ। ਜਦੋਂ ਮਤਲਬ ਮੈਨੂੰ ਇਹਨਾਂ ਨੇ ਜਦੋਂ ਉਹ ਆ ਗਏ ਅੰਦਰ ਦੇਖਿਆ, ਉਹ ਰੋਣ ਉਹ ਰੋਣ ਲੱਗ ਗਏ ਦੇਖ ਕੇ ਮੇਰੀ ਹਾਲਤ, ਅਤੇ ਸਾਰੇ ਫਿਰ ਉਹ ਬੰਦੇ ਸਾਰੇ ਭੱਜ ਗਏ।
ਕਿਹੜੀ ਚੀਜ਼ ਸੀ ਜਿਹਦੇ ਵਿੱਚ ਨਸ਼ੀਲੀ ਦਵਾ ਪਿਲਾਈ ਗਈ ਹੈ ਕਿ ਤੁਹਾਨੂੰ ਬੇਹੋਸ਼ ਕੀਤਾ ਗਿਆ? ਕੁਛ ਸਭ ਪਤਾ ਲੱਗਿਆ ਸੀ ਵੀ ਇਸ ਤਰੀਕੇ ਦੇ ਨਾਲ ਖਾਂਦੇ ਕੁਛ ਮਹਿਸੂਸ ਹੋਇਆ?
ਨਹੀਂ, ਖਾਂਦੇ ਨਹੀਂ ਮਹਿਸੂਸ ਹੋਇਆ, ਪਰ ਮੈਂ ਸਾਗ ਬਣਾਇਆ ਸੀਗਾ। ਸਾਗ ਮੈਂ ਆਪੇ ਬਣਾਇਆ ਆਪੇ। ਫਿਰ ਮੈਂ ਉਹਨੂੰ ਅਤੇ ਮੇਰਾ ਗ੍ਰੈਂਡਸਨ ਆ, ਉਹਨੂੰ ਅਸੀਂ ਟਿਊਸ਼ਨ ਤੋਂ ਲੈਣ ਚਲੇ ਗਏ ਦੋਨੇ, ਮੈਂ ਅਤੇ ਮੇਰੀ ਡਾਟਰ ਇਨ ਲਾ। ਅਤੇ ਇਹ ਪਿੱਛੇ ਸੀਗੀ ਇਕੱਲੀ ਘਰ, ਅਤੇ ਇਹਨੇ ਮਤਲਬ ਸਾਗ ਸਾਰਾ ਠੀਕ ਸੀ, ਇਹ ਉੱਪਰ ਹੀ ਸੀ ਆਪਦੇ ਕਮਰੇ 'ਚ। ਇਹਨੂੰ ਫਿਰ ਮੈਂ ਕਹਿ ਤਾ, ਮੈਂ ਕਿਹਾ ਚਾਬੀ ਉੱਥੇ ਪਈ ਆ, ਤੂੰ ਲੈ ਲਈ, ਤੂੰ ਖੋਲ੍ਹ ਕੇ ਆਪਦਾ ਕੁੱਤਿਆਂ ਦਾ ਖਾਣਾ ਖੂਣਾ ਬਣਾ ਲਈ। ਅਤੇ ਉਹ ਮੈਂ ਕੈਮਰੇ 'ਚ ਦੇਖਦੀ ਰਹੀ ਵੀ ਇਹ ਕੀ ਕਰ ਰਹੀ ਹੈ। ਉੱਥੇ ਬੈਠੀ ਸੀ, ਕੋਈ ਚਾਹ ਚੂਹ ਪੀ ਰਹੀ ਸੀ ਆਪਦੀ। ਅਤੇ ਜਦੋਂ ਅਸੀਂ ਆਏ ਤਾਂ ਮੈਂ ਕਿਹਾ ਮੈਂ ਸਾਗ ਘੋਟ ਰਹੀ ਹੈਗੀ ਅਤੇ ਤੂੰ ਹੁਣ ਮਨੀਸ਼ਾ ਇਹਨੂੰ ਤੜਕਾ ਲਾ ਦੇ ਅਤੇ ਮੈਨੂੰ ਮੱਕੀ ਦੀ ਰੋਟੀ ਬਣਾ ਦੇ। ਕਹਿੰਦੀ ਹਾਂਜੀ ਮੈਡਮ ਜੀ ਆਪ ਜਾਓ, ਮੈਂ ਲਗਾ ਦਿੱਤੀ ਹੂੰ। ਮੈਂ ਇਹਨੇ ਤੜਕਾ ਤੁੜਕਾ ਲਾਇਆ, ਮੈਂ ਦੇਖਿਆ ਵੀ ਥੋੜ੍ਹਾ ਜਿਹਾ, ਅਤੇ ਇੰਨੇ ਚਿਰ 'ਚ ਮੈਨੂੰ ਥੋੜ੍ਹੇ ਚਿਰ ਬਾਅਦ ਕਹਿੰਦੀ ਆ ਕਿ ਆਪਨੇ ਖਾਣਾ ਅਭੀ ਖਾਣਾ ਹੈ ਕਿ ਰੁਕ ਕੇ ਖਾਓਗੇ, ਮੈਂ ਬਾਥਰੂਮ ਹੋ ਆਇਆ ਹੂੰ ਉੱਪਰ। ਮੈਂ ਕਿਹਾ ਨਹੀਂ ਨਹੀਂ ਜਾਇਆ ਤੂੰ, ਕੋਈ ਗੱਲ ਨਹੀਂ ਹੈ ਨਾ।
ਨੋਰਮਲ ਗੱਲਾਂ ਸੀਗੀਆਂ, ਕਿਸੇ ਤਰੀਕੇ ਦਾ ਕੋਈ ਸ਼ੱਕ ਨਹੀਂ ਹੋਇਆ ਵੀ ਜੋ ਰੋਜ਼ਾਨਾ ਤਰੀਕੇ ਦੇ ਨਾਲ ਗੱਲਬਾਤ ਹੁੰਦੀ?
ਹਾਂ, ਰੋਜ਼ਾਨਾ। ਮੈਂ ਬਾਥਰੂਮ ਹੋਇਆ, ਮੈਂ ਕਿਹਾ ਹੋਇਆ। ਉਹ ਉੱਪਰੋਂ ਕੋਈ ਚੀਜ਼ ਲੈ ਕੇ ਆਈ, ਫਿਰ ਇਹ ਸ਼ਾਇਦ ਪਿੱਛੇ ਕੁੱਟ ਕੇ ਲਿਆਈ ਜਾਂ ਕਿਵੇਂ, ਮੈਨੂੰ ਨਹੀਂ ਪਤਾ, ਉਹ ਦੇਖਿਆ ਨਹੀਂ। ਅਤੇ ਇਹਨੇ ਫਿਰ ਇੱਕਦਮ, ਤੁਹਾਡੇ ਕੋਲ ਵੀਡੀਓ ਮੈਂ ਸ਼ਾਇਦ ਹੋਊਗੀ, ਇਹਨੇ ਐਂ ਪਲੇਟ ਜਿਹੀ ਕਰਕੇ ਨਾ ਉਹਦੇ ਵਿੱਚ ਮਿਕਸ ਕਰਤਾ ਉਹ ਓਨੇ ਕੁ ਸਾਗ 'ਚ ਜਿੰਨਾ ਕੁ ਅਸੀਂ ਖਾਣਾ ਸੀ।
ਮਤਲਬ ਮੈਂ ਇਹਨੂੰ ਕਿਹਾ, ਮੈਂ ਕਿਹਾ ਕਿੰਨਾ ਤੜਕਾ ਲਾਏਂਗੀ ਕਿਤੇ ਸਾਰੇ ਇਹਨਾਂ ਲੋਕਾਂ ਨੂੰ ਪਤਾ ਨਹੀਂ ਹੁੰਦਾ। ਕਹਿੰਦੀ ਆਪ ਕੌਣ ਕੌਣ ਖਾਊਗਾ? ਮੈਂ ਕਿਹਾ ਮੈਂ ਮੈਂ ਦੀਦੀ ਨੂੰ ਪੁੱਛ ਲੈ, ਭਾਬੀ ਨੂੰ, ਹੈ ਨਾ। ਕਹਿੰਦੀ, ਉਹ ਕਹਿੰਦੀ ਮੈਂ ਵੀ ਖਾ ਲੂੰਗੀ ਚਲ ਸਾਗ, ਛੋਟਾ ਵੀ ਕਹਿੰਦਾ ਮੈਂ ਖਾ ਲੂੰਗਾ। ਅਤੇ ਪਰ ਉਹਨੇ ਬਹੁਤ ਥੋੜ੍ਹਾ ਖਾਧਾ, ਉਹ ਖਾਂਦਾ ਹੀ ਨਹੀਂ ਹੈਗਾ। ਅਤੇ ਇਹਨੇ ਖਾ ਲਿਆ, ਮੈਂ ਖਾ ਲਿਆ। ਅਤੇ ਮੈਨੂੰ ਇੱਕਦਮ ਮਤਲਬ ਥੋੜ੍ਹੀ ਦੇਰ ਬਾਅਦ ਪੰਦਰਾਂ, ਪਰ ਲੱਗਿਆ ਨਹੀਂ ਵੀ ਕੁਛ ਚੀਜ਼ ਅਸੀਂ ਖਾਧੀ ਹੈ। ਸਾਗ 'ਚੋਂ ਵੀ ਕੋਈ ਐਸੀ ਸਮੈਲ ਨਹੀਂ ਸੀ ਆ ਰਹੀ। ਅਤੇ ਅਸੀਂ ਆਰਾਮ ਨਾਲ ਬੈਠ ਕੇ ਦੋਨਾਂ ਨੇ ਖਾਧਾ। ਮੈਂ
ਸੋ ਇੱਕ ਰੋਜ਼ਾਨਾ ਦੇ ਟਾਈਮ ਤੋਂ ਪਹਿਲਾਂ ਨੀਂਦ ਆਣੀ ਸ਼ੁਰੂ ਹੋ ਗਈ, ਕੋਈ ਇੱਦਾਂ ਦਾ ਗੱਲਬਾਤ?
ਨਾ ਹੋ ਗਈ ਨੀਂਦ। ਇਹ ਵੀ ਕਹਿੰਦੀ ਮੈਨੂੰ ਨੀਂਦ ਆ ਰਹੀ ਹੈ, ਮੈਂ ਕਿਹਾ ਮੈਨੂੰ ਵੀ, ਪਰ ਅਸੀਂ ਇਹ ਮਹਿਸੂਸ ਨਹੀਂ ਕੀਤਾ ਵੀ ਸਾਨੂੰ ਸਾਨੂੰ ਕੁਛ ਦਿੱਤਾ ਗਿਆ, ਅਸੀਂ ਸੋਚ ਵੀ ਨਹੀਂ ਸੀ ਸਕਦੇ। ਅਤੇ ਫਿਰ ਜਦੋਂ ਮੈਂ ਸੌਂ ਗਈ, ਮੈਂ ਕਿਹਾ ਮੈਂ ਮੈਥੋਂ ਮਤਲਬ ਉੱਠਿਆ ਨਾ ਜਾਵੇ, ਮੈਂ ਨਹੀਂ ਆਪਦਾ ਉੱਠ ਕੇ ਦਰਵਾਜ਼ਾ ਬੰਦ ਕਰਦੀ ਹਾਂ ਅਤੇ ਆਪਦਾ ਟੀ ਵੀ ਬੰਦ ਕਰਦੀ ਹਾਂ। ਨਾ ਮੈਂ ਟੀ ਵੀ ਲਾਇਆ, ਨਾ ਮੈਂ ਮੋਬਾਈਲ ਦੇਖਿਆ, ਕੁਛ ਨਹੀਂ। ਨਹੀਂ ਮੈਂ ਕੈਮਰੇ ਵੀ ਚੈੱਕ ਕਰ ਲੈਂਦੀ ਹਾਂ ਰਾਤ ਨੂੰ।
ਜਦੋਂ ਤੁਹਾਨੂੰ ਬੰਨਿਆ ਗਿਆ, ਤੁਹਾਡੇ ਨਾਲ ਜ਼ਬਰਦਸਤੀ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਣੀ ਹੈ, ਕਿ ਉਦੋਂ ਜਾਗ ਖੁੱਲੀ ਹੈ ਕਿਸੇ ਤਰੀਕੇ?
ਉਦੋਂ ਖੁੱਲ੍ਹ ਗਈ ਸੀ ਮੇਰੀ ਜਾਗ, ਜਦੋਂ ਉਹਨਾਂ ਨੇ ਮੇਰੇ ਮੂੰਹ 'ਤੇ ਪੱਟੀਆਂ ਪੁੱਟੀਆਂ ਲਾਈਆਂ, ਮੇਰੀ ਜਾਗ ਖੁੱਲ੍ਹ ਗਈ ਸੀ। ਹਾਂ ਹਾਂ। ਫਿਰ ਉਹਨਾਂ ਨੇ ਮੈਨੂੰ ਧੱਕਾ ਮਾਰ ਕੇ ਕਿਹਾ ਤੂੰ ਉੱਧਰ ਮੂੰਹ ਕਰਕੇ ਪੈ ਜਾ, ਮਤਲਬ ਦੇਖਣਾ ਕੁਛ ਵੀ। ਪਰ ਮੈਨੂੰ ਦਿਖ ਹੀ ਨਹੀਂ ਸੀ ਰਿਹਾ, ਹਨੇਰਾ ਸੀ। ਉਹਨਾਂ ਨੇ ਲਾਈਟ ਲਗਾ ਲਾ ਕੇ ਇੱਕ ਵਾਰੀ ਲਾਈਟ ਉਸ ਟਾਈਮ ਬੰਦ ਕਰਤੀ। ਅਤੇ ਫਿਰ ਜਦੋਂ ਉਹਨਾਂ ਨੇ ਦੁਬਾਰਾ ਲਾਈਟ ਲਾਈ ਤਾਂ ਇੱਕ ਬੰਦਾ ਮੋਟਾ ਜਿਹਾ ਸੀ, ਵਾਲ ਛੋਟੇ ਛੋਟੇ ਸੀ ਉਹਦੇ, ਉਹ ਮੇਰੇ ਆਏ ਮੂੰਹ 'ਤੇ ਉੱਪਰ ਕਹਿੰਦਾ ਮਰਨਾ ਕਿ ਜਿਉਣਾ, ਜੇ ਮਰਨਾ ਤਾਂ ਬੋਲ, ਜੇ ਨਹੀਂ ਮਰਨਾ ਤਾਂ ਚੁੱਪ ਕਰ ਜਾ। ਮੈਂ ਚੁੱਪ ਕਰ ਗਈ। ਫਿਰ ਮੈਂ ਕਿਹਾ ਚਲੋ ਇਸ ਤੋਂ ਚੰਗਾ ਵੀ ਲੈ ਜਾਣ ਦਿਓ ਜੋ ਲੈ ਜਾਂਦੇ ਨੇ। ਫਿਰ ਕਹਿੰਦੇ ਦੱਸ ਕਿੱਥੇ ਹੈ ਮਾਲ, ਕਿੱਥੇ ਹੈ? ਮੈਂ ਕਿਹਾ ਮਾਲ ਤਾਂ ਦੱਸੂਗੀ ਜੇ ਮੈਨੂੰ ਖੋਲੋਗੇ। ਅਤੇ ਪਰ ਉਹਨਾਂ ਨੇ ਨਹੀਂ ਖੋਲ੍ਹਿਆ। ਫਿਰ ਉਹ ਆਪ ਹੀ ਮਤਲਬ ਉਹਨੂੰ ਪਤਾ ਸੀ ਮਨੀਸ਼ਾ ਨੂੰ ਆਲਮੋਸਟ ਵੀ ਕਿੱਥੇ ਮੈਂ ਪਰਸ ਪੁਰਸ, ਇੱਕ ਰਿੰਗ ਤਾਂ ਮੇਰੇ ਪਾਈ ਵੀ ਸੀ ਜਿਹੜੀ ਉਹ ਬਾਅਦ 'ਚ ਕੱਢੀ ਹੈ। ਫਿਰ ਮੇਰਾ ਪਰਸ ਇਹਨਾਂ ਨੇ ਸਾਰਾ ਫਰੋਲਿਆ। ਇੱਕ ਮੇਰਾ ਪਰਸ ਉਹਦੇ 'ਚ ਤਾਂ ਮਤਲਬ ਥੋ ਇੱਕ ਰਿੰਗ ਸੀ, ਇੱਕ ਰਿੰਗ ਮੇਰੇ ਛੋਟੇ ਉਹਦੇ ਮੇਰੇ ਗ੍ਰੈਂਡਸਨ ਦੀ ਸੀਗੀ ਉਹ ਸੀ, ਇੱਕ ਮੇਰੇ ਟੋਪਸ ਸੀ, ਟੋਪਸ ਸੀ ਜਿਹੜੇ ਇੱਕ ਟੋਪਸ ਹੈਗਾ ਮੇਰੇ ਕੋਲ, ਇੱਕ ਟੋਪਸ ਮੇਰਾ ਉਹ ਲੈ ਗਏ। ਅਤੇ ਉਹ ਛੋਟਾ ਸੀ ਬਹੁਤ, ਜਿਵੇਂ ਡਾਇਮੰਡ ਇੱਕ ਲੱਗਿਆ ਵਾ ਹੁੰਦਾ ਨਾ ਐਵੇਂ ਦੋ। ਅਤੇ ਫਿਰ ਉਹ ਮੇਰੇ ਮਗਰ ਪੈ ਗਏ ਵੀ ਆਹ ਵੀ ਕੱਢ ਕੇ ਦੇ। ਫਿਰ ਮੈਂ ਕੱਢੀ ਗਏ, ਖਿੱਚੀ ਗਏ, ਮੈਥੋਂ ਨਿਕਲੇ ਨਾ ਮਤਲਬ ਹੈ ਨਾ। ਫਿਰ ਮੈਨੂੰ ਲੱਗਿਆ ਵੀ ਜੇ ਮੇਰੀ ਨਾ ਨਿਕਲੀ ਇਹ ਸ਼ਾਇਦ ਮੇਰਾ ਹੱਥ ਕੱਟ ਦੇਣਗੇ। ਹਾਂ, ਕਿਉਂਕਿ ਉਹਨਾਂ ਕੋਲ ਸੀਗਾ ਸਾਰਾ ਕੁਛ। ਕਹਿੰਦੇ ਜੇ ਬੋਲੋਗੇ ਤਾਂ ਉਹਨਾਂ ਕੋਲ ਇੱਕ ਉਹ ਸੀ ਰੋਡ ਜੀ ਸੀ, ਉਹਦੇ ਮੂਹਰੇ ਜਿਵੇਂ ਖੱਪਰਾ ਕੀ ਕਹਿੰਦੇ ਨੇ ਉਹਨੂੰ ਲੱਗਿਆ ਵਾ ਹੁੰਦਾ ਕੁਹਾੜੀ ਟਾਈਪ ਜਿਵੇਂ ਹੈ ਨਾ, ਵੀ ਉਹ ਮੇਰੇ ਇੱਥੇ ਧਰ ਲਿਆ। ਕਹਿੰਦੇ ਵੀ ਜੇ ਤੁਸੀਂ ਬੋਲੋਗੇ ਤਾਂ ਤੁਹਾਨੂੰ ਮਾਰ ਦਾਂਗੇ। ਔਰ ਉਹ ਪੋਸੀਬਲ ਸੀਗਾ।
ਇੰਤਜ਼ਾਮ ਪੂਰੇ ਕਰਕੇ ਆਏ ਸੀ, ਜੇ ਕੋਈ ਹੱਲਾ ਗੁੱਲਾ ਨਾ ਹੁੰਦਾ ਮੌਕੇ ਤੇ ਪਰਿਵਾਰ ਦੇ ਨਾ ਹੁੰਦਾ ਤਾਂ ਲੱਗਦਾ ਵੀ ਕਿਤੇ ਨਾ ਕਿਤੇ ਮਾਰ ਵੀ ਸਕਦੇ ਸੀ।
ਨਹੀਂ, ਜੇ ਬੇਟੇ ਦਾ ਫੋਨ ਨਾ ਆਉਂਦਾ, ਲੋਕ ਨਾ ਆਉਂਦੇ ਇੱਥੇ, ਫਿਰ ਤਾਂ ਪੱਕਾ ਸਾਨੂੰ ਤਿੰਨਾਂ ਨੂੰ ਮਾਰ ਕੇ ਜਾਂਦੇ ਤੇ ਸਾਰਾ ਘਰ ਲੁੱਟ ਕੇ ਲੈ ਕੇ ਜਾਂਦੇ। ਉਹ ਤਾਂ ਹੰਡਰਡ ਪਰਸੈਂਟ ਉਹਨਾਂ ਕੋਲ ਸਮਾਨ ਹੀ ਇੰਨਾ ਸੀ।
ਵੀ ਜਿਵੇਂ ਉਹ ਤੁਹਾਨੂੰ ਦੱਸਿਆ ਵੀ ਉਹ ਇਲੈਕਟ੍ਰਿਕ ਕੁਛ ਜੋ ਵੀ ਕਟਰ ਵਗੈਰਾ ਸਾਰਾ ਕੁਛ ਸੀਗਾ ਉਹਨਾਂ ਕੋਲੇ। ਉਹ ਉਹ ਪੁਲਿਸ ਵਾਲੇ ਕੋਲੇ ਸਮਾਨ ਸਾਰਾ ਹੈਗਾ ਵੀ ਕੀ ਸੀ ਉਹ ਮਾਰਨ ਵਾਲਾ ਜੋ ਵੀ ਸੀ ਹੈਗਾ, ਜੁੱਤੀਆਂ ਜਾਤੀਆਂ। ਫਿਰ ਜਦੋਂ ਭੱਜੇ ਉਹ ਉੱਪਰੋਂ ਪਿੱਛੇ ਸ਼ੈੱਡ ਦੇ ਉੱਪਰ ਛਾਲਾਂ ਮਾਰੀਆਂ ਨੇ ਉਹਨਾਂ ਨੇ, ਫਿਰ ਉਹ ਉੱਧਰ ਗਿਰ ਗਏ, ਉੱਧਰ ਆਪਣਾ ਜੀਰੀ ਲੱਗੀ ਹੋਈ ਪਾਣੀ 'ਚ ਗਿਰ ਗਏ। ਕੋਈ ਭੱਜਿਆ ਤਾਂ ਨਹੀਂ ਸੀ ਜਾ ਸਕਦਾ ਉਹਨਾਂ ਤੋਂ।
ਕਿੰਨੇ ਕੁ ਦੀ ਕਿੰਨੇ ਕੁ ਦੀ ਚੋਰੀ ਹੋਈ ਹੈ, ਕੀ ਕੀ ਸਮਾਨ ਲੈ ਚੁੱਕੇ, ਕਿੰਨੇ ਕੁ ਲੱਖ ਦਾ ਨੁਕਸਾਨ ਹੈ?
ਢਾਈ ਲੱਖ ਦਾ ਲਾ ਲਓ ਬਸ, ਢਾਈ ਢਾਈ ਲੱਖ ਦਾ।
ਮਾਮਲਾ ਪੂਰਾ ਹੋਣ ਤੋਂ ਬਾਅਦ ਜਿਸ ਤਰੀਕੇ ਨਾਲ ਲੋਕ ਆਉਂਦੇ ਨੇ ਤਾਂ ਉਸ ਤੋਂ ਪੁਲਿਸ ਪ੍ਰਸ਼ਾਸਨ ਨੂੰ ਮੌਕੇ ਤੇ ਕਾਲ ਕੀਤੀ ਜਾਂਦੀ ਹੈ ਤੇ ਆ ਜਾਂਦੇ ਨੇ ਪੁਲਿਸ ਵਾਲੇ ਮੌਕੇ ਤੇ?
ਦੇਖੋ, ਪੁਲਿਸ ਵਾਲੇ ਆ ਗਏ ਸੀ ਸ਼ਾਇਦ ਮੌਕੇ 'ਤੇ, ਅਤੇ ਕਿਉਂਕਿ ਮੈਨੂੰ ਬਹੁਤ ਹੋ ਹੋਸ਼ ਹੈ ਨਹੀਂ ਸੀ। ਉਹਨਾਂ ਨੇ ਪੁੱਛਿਆ ਕਿ ਅੱਛਾ ਚਲੋ ਹੋਇਆ ਸਾਰਾ। ਫਿਰ ਨੈਕਸਟ ਡੇ ਉਹਨਾਂ ਨੂੰ ਬੁਲਾਇਆ ਸੀ ਵੀ ਐਫ ਆਈ ਆਰ ਕਹਿੰਦੇ ਤੁਸੀਂ ਲਿਖਾਉਣੀ? ਮੈਂ ਕਿਹਾ ਹਾਂ ਲਿਖਾਉਣੀ, ਵੀ ਤੁਸੀਂ ਕੱਢ ਕੇ ਲਿਖੋ ਜੋ ਹੋਇਆ। ਮੈਂ ਤਾਂ ਕੋਈ ਝੂਠ ਨਹੀਂ ਬੋਲਣਾ ਸੀ ਨਾ, ਸਾਰਾ ਲਿਖਾਇਆ ਉਹਨਾਂ ਨੂੰ ਅਤੇ ਲਿਖ ਕੇ ਲੈ ਗਏ ਸੀ। ਹੁਣ ਅੱਗੇ ਉਹ ਦੇਖ ਰਹੇ ਨੇ ਜੋ ਕਰਨਾ ਉਹਨਾਂ ਨੇ, ਹੈ ਨਾ।
ਗੱਲਬਾਤ ਹੋਈ ਹੈ? ਕਿਉਂਕਿ ਚਾਰ ਪੰਜ ਦਿਨ ਹੋ ਚੁੱਕੇ ਨੇ ਇਸ ਮਾਮਲੇ ਨੂੰ, ਵੀ ਜਾਂਚ ਕਿੱਥੇ ਤੱਕ ਪਹੁੰਚੀ ਹੈ?
ਦੇਖੋ ਜੀ, ਹਾਲੇ ਤੱਕ ਤਾਂ ਕੁਛ ਵੀ ਨਹੀਂ, ਕੋਈ ਵੀ ਨਹੀਂ ਜਾਂਚ ਪਹੁੰਚੀ, ਕਿਸੇ ਵਾਸ ਕਿਸੇ ਪਾਸੇ ਨਹੀਂ ਪਹੁੰਚੀ। ਜਿਵੇਂ ਕੱਲ੍ਹ ਬੇਟਾ ਲੁਧਿਆਣੇ ਗਿਆ ਸੀ, ਨਾਲ ਇਹਨਾਂ ਦੇ ਲੈ ਕੇ ਆਏ ਨੇ ਇੱਕ ਬੰਦੇ ਨੂੰ ਚੱਕ ਕੇ। ਵੈਸੇ ਉਹਦੇ 'ਚ ਕੋਈ ਉਹਦਾ ਮੈਨੂੰ ਨਹੀਂ ਲੱਗ ਰਿਹਾ ਕੁਛ। ਵੈਸੇ ਹੈ ਲਿੰਕ ਤਾਂ ਹੈ, ਇੰਟਰਲਿੰਕ ਇਹਨਾਂ ਦੇ ਇੱਕ ਦੂਜੇ ਦੇ ਅਤੇ ਪਰ ਹਾਲੇ ਤੱਕ ਸਾਨੂੰ ਕੋਈ ਵੀ ਕਲੂ ਨਹੀਂ ਮਿਲਿਆ।
ਬਿਲਕੁਲ ਜੀ, ਲਗਾਤਾਰ ਇਹ ਮਾਮਲਾ ਫੈਲਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਇੱਕ ਮਹਿਲਾ ਜਿਹੜੇ ਨੇ ਬਜ਼ੁਰਗ ਘਰ ਦੇ ਵਿੱਚ ਹੁੰਦੇ ਨੇ, ਉਹਨਾਂ ਦੇ ਨਾਲ ਉਹਨਾਂ ਦੀ ਨੂੰਹ ਤੇ ਪੋਤਾ ਜਿਹੜਾ ਘਰ ਦੇ ਵਿੱਚ ਹੁੰਦਾ ਹੈ। ਜਿਹੜੇ ਨੌਕਰਾਣੀ ਨੂੰ ਪਤਾ ਹੁੰਦਾ ਹੈ ਕਿ ਜਿਹੜਾ ਮੁੱਖ ਜਿਹੜਾ ਬੰਦਾ ਉਹ ਬੰਗਲੌਰ ਗਿਆ ਹੋਇਆ, ਤਾਂ ਉਸ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ। ਬਹੁਤ ਹੀ ਘਿਨਾਉਣੀ ਹਰਕਤ ਹੈ, ਕਿਉਂਕਿ ਵਿਸ਼ਵਾਸ ਕਰਕੇ ਉਸ ਮਹਿਲਾ ਨੂੰ ਜਿਹੜਾ ਉਹ ਘਰ ਦੇ ਵਿੱਚ ਕੰਮ ਕਰਨ ਵਾਸਤੇ ਰੱਖਿਆ ਸੀ। ਮਹਿਜ ਪੰਦਰਾਂ ਤੋਂ ਵੀਹ ਦਿਨ ਹੋਏ ਸਨ ਉਸ ਨੂੰ ਇਸ ਪਰਿਵਾਰ ਦੇ ਨਾਲ ਜੁੜੇ ਹੋਏ, ਤੇ ਇਸ ਤਰੀਕੇ ਦੇ ਨਾਲ ਖਾਣੇ ਦੇ ਵਿੱਚ ਨਸ਼ੀਲੀ ਵਸਤੂ ਮਿਲਾ ਕੇ ਘਰ ਨੂੰ ਲੁੱਟਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਤਕਰੀਬਨ ਦੋ ਤੋਂ ਢਾਈ ਲੱਖ ਰੁਪਏ ਦੀ ਚੋਰੀ ਕਰਕੇ ਉਹ ਫਰਾਰ ਹੋ ਜਾਂਦੇ ਨੇ। ਮੌਕੇ ਦੇ ਉੱਪਰ ਅਗਰ ਇਹਨਾਂ ਦੇ ਬੇਟੇ ਦੇ ਵੱਲੋਂ ਕੈਮਰੇ ਨਾ ਖੰਗਾਲੇ ਜਾਂਦੇ, ਨਾ ਨਿਗਾਹ ਰੱਖੀ ਜਾਂਦੀ, ਤਾਂ ਬੇਸ਼ੱਕ ਜਿਹੜੇ ਨੇ ਉਹਨਾਂ ਦੇ ਦੋਸਤ ਜਾਂ ਰਿਸ਼ਤੇਦਾਰ ਮੌਕੇ ਤੇ ਨਹੀਂ ਪਹੁੰਚਦੇ, ਤਾਂ ਲੱਗਦਾ ਕਿਸੇ ਨਾ ਕਿਸੇ ਵੱਡੀ ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ ਸੀ, ਕਿਉਂਕਿ ਉਹਨਾਂ ਦੇ ਕੋਲੋਂ ਕਾਫੀ ਤਰੀਕੇ ਦੀਆਂ ਹਥਿਆਰ ਬਰਾਮਦ ਹੋਏ ਨੇ, ਕਾਫੀ ਇਹੋ ਜਿਹੇ ਸਮਾਨ ਬਰਾਮਦ ਹੋਏ ਨੇ ਜੋ ਕਿ ਆਮ ਤੌਰ ਤੇ ਲੋਕਾਂ ਲੋਕਾਂ ਦੇ ਕੋਲ ਨਹੀਂ ਹੁੰਦੇ। ਸੋ ਬਿਲਕੁਲ ਹੈਰਾਨ ਕਰਨ ਵਾਲੀ ਘਟਨਾ, ਕਿਸ ਤਰੀਕੇ ਦੇ ਨਾਲ ਇੱਕ ਤਸਵੀਰਾਂ ਸਾਹਮਣੇ ਆਈਆਂ ਜਿਸ ਦੇ ਵਿੱਚ ਇਹਨਾਂ ਮਾਤਾ ਜੀ ਨੂੰ ਬੰਨ੍ਹ ਦਿੱਤਾ ਜਾਂਦਾ ਹੈ, ਰੱਸਿਆਂ ਦੇ ਨਾਲ ਟੇਪ ਲਪੇਟ ਦਿੱਤੀ ਜਾਂਦੀ ਹੈ। ਹਾਲਾਂਕਿ ਹਾਲੇ ਤੱਕ ਨਿਸ਼ਾਨ ਮਾਤਾ ਜੀ ਦੀ ਬਾਂਹ ਦੇ ਉੱਪਰ ਮੌਜੂਦ ਨੇ, ਜਿਹੜੇ ਬਾਹਾਂ ਦੇ ਉੱਪਰ ਨੀਲ ਪਏ ਹੋਏ ਨੇ, ਜਿਹੜੀ ਉਂਗਲ ਦੇ ਵਿੱਚੋਂ ਅੰਗੂਠੀ ਕੱਢੀ ਗਈ ਹੈ ਉਹ ਅੰਗੂਲ ਵੀ ਜਿਹੜੀ ਆ ਉਹ ਲਾਲ ਹੋਈ ਪਈ। ਸੋ ਬੇਹੱਦ ਕਹਿ ਸਕਦੇ ਹਾਂ ਕਿ ਜ਼ੋਰ ਅਜਮਾਇਸ਼ ਕੀਤੀ ਹੋਣੀ ਹੈ ਮਾਤਾ ਜੀ ਦੇ ਨਾਲ ਤੇ ਉਹਨਾਂ ਨੂੰ ਬੰਨਣ ਦੀ ਕੋਸ਼ਿਸ਼ ਕਰਕੇ ਬੰਨ੍ਹ ਕੇ ਉਹਨਾਂ ਨੂੰ ਤੇ ਉਸ ਤੋਂ ਬਾਅਦ ਲੁੱਟ ਖੋਹ ਦੀ ਵਾਰਦਾਤ ਜਿਹੜਾ ਉਹ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਨਾਲ ਗੱਲਬਾਤ ਵੀ ਚੱਲ ਰਹੀ ਹੈ, ਦਰਖਾਸਤ ਦਿੱਤੀ ਹੋਈ ਹੈ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਉਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿੱਤਾ ਜਾਵੇਗਾ।
ਜੀ ਸਰ, ਜਿਹੜਾ ਇੰਦਰਪੁਰਾ ਦੇ ਵਿੱਚ ਕੱਲ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਕਿ ਔਰਤ ਵੱਲੋਂ, ਕਿਸੇ ਨੌਕਰਾਣੀ ਵੱਲੋਂ ਔਰਤ ਨੂੰ ਬੰਧਕ ਬਣਾ ਕੇ ਲੁੱਟ ਕੀਤੀ ਗਈ, ਕੀ ਮਾਮਲਾ?
ਉਹ 'ਚ ਜੀ ਇੱਕੀ ਤਰੀਕ ਨੂੰ ਸਾਡੇ ਕੋਲੇ ਇੱਕ ਹਰਪ੍ਰੀਤ ਕੌਰ ਨਾਂ ਦੀ ਲੇਡੀਜ਼ ਨੇ ਸਟੇਟਮੈਂਟ ਲਿਖਾਈ ਹੈ ਜੀ, ਤੇ ਉਹਨਾਂ ਦੇ ਘਰੇ ਉਹਨੇ ਮੈਟ ਰੱਖੀ ਹੋਈ ਸੀ ਇੱਕ ਲੇਡੀਜ਼, ਕਰੀਬ ਪੰਦਰਾਂ ਵੀਹ ਕੁ ਦਿਨ ਪਹਿਲਾਂ, ਮਹੀਨਾ ਖੰਡ ਪਹਿਲਾਂ ਰੱਖੀ ਸੀ। ਉਹਨੇ ਆਪਣੇ ਸਾਥੀਆਂ ਨਾਲ ਮਿਲ ਕੇ ਉੱਥੇ ਉਹਨਾਂ ਦੀ ਰਿੰਗ ਸੀ ਇੱਕ ਡਾਇਮੰਡ ਦੀ ਰਿੰਗ, ਉਹ ਚੋਰੀ ਕਰਨੀ ਪਾਈ ਹੋਈ ਤੇ ਉਹਨੂੰ ਬੰਦੀ ਬਣਾਇਆ ਜੀ। ਉਹਦੇ ਸੰਬੰਧ 'ਚ ਅਸੀਂ ਐਫ ਆਈ ਆਰ ਦਰਜ ਕਰਤੀ ਜੀ, ਇਨਵੈਸਟੀਗੇਸ਼ਨ ਚੱਲ ਰਹੀ ਸੀ ਤੇ ਜਲਦੀ ਅਸੀਂ ਉਹਨੂੰ ਟਰੇਸ ਕਰਕੇ ਅਸੀਂ ਅਰੈਸਟ ਕਰਾਂਗੇ।
ਕਿੰਨੇ ਲੋਕ ਆਏ ਸੀ ਸਰ?
ਜਿਹੜੀ ਅਹ, ਮੁੱਢਲੀ ਤਫਤੀਸ਼ ਤੋਂ ਸਾਨੂੰ ਇਹ ਸਾਹਮਣੇ ਆਈ ਹੈ, ਸੀਸੀਟੀਵੀ ਫੁਟੇਜ ਵਗੈਰਾ ਤੋਂ ਚੈੱਕ ਕਰਨ ਤੋਂ, ਇੱਕ ਲੇਡੀ ਸੀ ਜਿਹੜੀ ਉਹਨਾਂ ਦੀ ਨੌਕਰਾਣੀ ਸੀ, ਉਹਦੇ ਨਾਲ ਤਿੰਨ ਹੋਰ ਜੈਂਟਸ ਸੀ ਜੀ।
ਤੇ ਜਿਹੜੇ ਜੈਂਟ ਸੀ, ਕੁਝ ਜਾਣਕਾਰੀ ਪਾਈ ਜੀ ਇਹਦੇ ਕੌਣ ਸੀ, ਘਰ ਵਾਲਾ ਸੀ ਕਿ ਕੌਣ ਸੀ ਜਾਂ ਦੋਸਤ ਕੌਣ ਸੀ?
ਉਹ ਜੇ ਚੱਲ ਰਹੀ ਹੈ ਜੀ ਸਾਡੀ ਇਨਵੈਸਟੀਗੇਸ਼ਨ, ਜਦੋਂ ਪਤਾ ਲੱਗੂਗਾ ਜੀ ਪੂਰੀ ਡਿਟੇਲ ਦੇ ਵਿੱਚ, ਜਦੋਂ ਅਸੀਂ ਰਿਜ਼ਲਟ ਤੇ ਪਹੁੰਚ ਗਏ ਜੀ, ਤੁਹਾਨੂੰ ਅਸੀਂ ਬਰੀਫ ਕਰ ਦਾਂਗੇ ਇਹਦੇ ਰਿਗਾਰਡਿੰਗ।
ਜਿਹੜੇ ਮਾਲਕਨ ਨੂੰ ਇਹਨਾਂ ਨੇ ਮੂੰਹ ਤੇ ਉਹ ਉਹ ਲਾਈ ਸੀ, ਪੱਟੀ ਲਾਈ ਸੀ, ਹੁਣ ਉਹ ਠੀਕ ਹੈ ਜੀ?
ਹਾਂਜੀ ਹਾਂਜੀ, ਉਹ ਠੀਕ ਨੇ ਜੀ, ਹੁਣ ਠੀਕ ਹੈ ਜੀ। ਉਦੋਂ ਥੋੜ੍ਹਾ ਜਿਹਾ ਇਹ ਉਹਨਾਂ ਦੀ ਏਜ ਵੀ ਥੋੜ੍ਹਾ ਜਿਹਾ ਜ਼ਿਆਦਾ ਹੈ ਤੇ ਅਸੀਂ ਮੌਕਾ ਦੇ ਰਹੇ ਸੀ।
ਸਰ, ਮਾਲਕਾਂ ਵੱਲੋਂ ਘਰ ਦੇ ਮਕਾਨ ਜਿਹੜੇ ਮਕਾਨ ਮਾਲਕ ਨੇ ਜਦੋਂ ਉਹਨਾਂ ਨੌਕਰਾਣੀ ਰੱਖੀ ਸੀ, ਉਹਨਾਂ ਵੱਲੋਂ ਕੋਈ ਵੈਰੀਫਿਕੇਸ਼ਨ ਵਗੈਰਾ ਕਰਾਈ ਕਰਵਾਈ ਗਈ ਸੀ?
ਉਹ ਅਜੇ ਇਨਵੈਸਟੀਗੇਸ਼ਨ ਤੇ ਅਸੀਂ ਚੈੱਕ ਕਰਾਂਗੇ ਜੀ ਤੇ ਹਾਂਜੀ ਹਾਂਜੀ।
ਕਿੱਦਾਂ ਤੁਸੀਂ ਕਿੱਦਾਂ ਦੀ ਕਾਰਵਾਈ ਕੀਤੀ ਸਰ ਹੁਣ?
ਉਹਨਾਂ ਤੇ ਅਸੀਂ ਉਹਦੀ ਹਰਪ੍ਰੀਤ ਕੌਰ ਦੀ ਸਟੇਟਮੈਂਟ ਤੇ ਅਸੀਂ ਅਹ, ਇੱਕ ਲੇਡੀਜ਼ ਜਿਹੜੀ ਨੌਕਰਾਣੀ ਸੀ ਤੇ ਤਿੰਨ ਹੋਰ ਅਨਨੋਨ ਬੰਦਿਆਂ ਤੇ ਅਸੀਂ ਕੇਸ ਰਜਿਸਟਰ ਕਰਤਾ ਜੀ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਸੀ, ਛਾਪੇਮਾਰੀ ਚੱਲ ਰਹੀ ਹੈ।
ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।